ਬਸੰਤ ਮਹੱਲਾ ਪੰਜਵਾਂ ਹਟਵਾਨੀ ਤਨਮਾਲ ਹਾਟ ਕੀਤਾ ਜੂ ਆਰੀ ਜੂਏ ਮਾਹੇ ਚੀਤਾ ਅਮਲੀ ਜੀਵੇ ਅਮਲ ਖਾਈ ਤਿਉ ਹਰ ਜਨ ਜੀਵੇ ਹਰ ਧਿਆਏ ਆਪਣੇ ਰੰਗ ਸਭ ਕੋ ਰਚੈ ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ ਰਹਾਉ ਮੇਗ ਸਮੈ ਮੋਰ ਨਿਰਤਕਾਰ ਚੰਦ ਦੇਖ ਬਿਗਸਹਿ ਕਉ ਲਾਰ ਮਾਤਾ ਬਾਰਕ ਦੇਖ ਆਨੰਦ ਤਿਉ ਹਰ ਜਨ ਜੀਵਹਿ ਜਪ ਗੋਵਿੰਦ ਸਿੰਘ ਰੁਚੈ ਸਦ ਭੋਜਨ ਮਾਸ ਰਣ ਦੇਖ ਸੂਰੇ ਚਿਤ ਉਲਾਸ ਕਿਰਪਨ ਕੋ ਅਤ ਧਨ ਪਿਆਰ ਹਰ ਜਨ ਕੋ ਹਰ ਹਰ ਆਧਾਰ ਸਰਬ ਰੰਗ ਇਕ ਰੰਗ ਮਾਹੀ ਸਰਬ ਸੁਖਾਂ ਸੁਖ ਹਰ ਕੈ ਨਾਹੀ ਤਿਸੈ ਪ੍ਰਾਪਤ ਇਹੋ ਨਿਧਾਨ ਨਾਨਕ ਗੁਰ ਜਿਸ ਕਰੇ ਦਾਨ ਬਸੰਤ ਮਹੱਲਾ ਪੰਜਵਾਂ ਤਿਸ ਬਸੰਤ ਜਿਸ ਪ੍ਰਭ ਕਿਰਪਾਲ ਤਿਸ ਬਸੰਤ ਜਿਸ ਗੁਰ ਦਿਆਲ ਮੰਗਲ ਤਿਸ ਕੈ ਜਿਸ ਏਕ ਕਾਮ ਤਿਸ ਸਦ ਬਸੰਤ ਜਿਸ ਹਿਰਦੈ ਨਾਮ ਗ੍ਰਹਿ ਤਾ ਕੇ ਬਸੰਤ ਗਣੀ ਜਾਂ ਕਹਿ ਕੀਰਤਨ ਹਰ ਧੁਨੀ ਰਹਾਉ ਪ੍ਰੀਤ ਪਾਰ ਬ੍ਰਹਮ ਮੌਲ ਮਨਾ ਗਿਆਨ ਕਮਾਈਐ ਪੂਛ ਜਨਾ ਸੋ ਤਪਸੀ ਜਿਸ ਸਾਧ ਸੰਗ ਸਾਧ ਧਿਆਨੀ ਜਿਸ ਗੁਰ ਹੈ ਰੰਗ ਸੇ ਨਿਰਭਉ ਜਿਨ ਭਉ ਪਿਆ ਸੋ ਸੁਖਿਆ ਜਿਸ ਭ੍ਰਮ ਗਿਆ ਸੋ ਇਕਾਂਤੀ ਜਿਸ ਰਿਦਾ ਥਾਈ ਸੋਈ ਨਿਸ਼ਚਲ ਸਾਚ ਥਾਈ ਏਕਾ ਖੋਜੈ ਏਕ ਪ੍ਰੀਤ ਦਰਸ਼ਨ ਪਰਸਨ ਹੀ ਤਚੀਤਾ ਹਾਰੇ ਰੰਗ ਰੰਗਾ ਸਹਿਜ ਮਾਨ ਨਾਨਕ ਦਾਸ ਤਿਸ ਜਨ ਕੁਰਬਾਨ ਬਸੰਤ ਮਹੱਲਾ ਪੰਜਵਾਂ ਜੀ ਪ੍ਰਾਨ ਤੁਮ ਪਿੰਡ ਦੀਨ ਮੁਗਦ ਸੁੰਦਰ ਧਾਰ ਜੋਤ ਕੀਨ ਸਭ ਜਾਤਿਕ ਪ੍ਰਭ ਤੁਮ ਦਿਆਲ ਨਾਮ ਜਪਤ ਹੋਵਤ ਨਿਹਾਲ ਮੇਰੇ ਪ੍ਰੀਤਮ ਕਾਰਨ ਕਰਨ ਜੋਗ ਹਉ ਪਾਵਉ ਤੁਮ ਤੇ ਸਗਲ ਥੋਕ ਰਹਾਉ ਨਾਮ ਜਪਤ ਹੋਵਤ ਉਧਾਰ ਨਾਮ ਜਪਤ ਸੁਖ ਸਹਜ ਸਾਰ ਨਾਮ ਜਪਤ ਪਤ ਸੋਭਾ ਹੋਈ ਨਾਮ ਜਪਤ ਬਿਗਨ ਨਾਹੀ ਕੋਈ ਝਾ ਕਾਰਨ ਇਹ ਦਲੱਭ ਦੇ ਸੋ ਬੋਲ ਮੇਰੇ ਪ੍ਰਭੂ ਦੇ ਸਾਧ ਸੰਗਤ ਮੈਂ ਹੋ ਬਿਸਰਾਮ ਸਦਾ ਰਿਦੈ ਜੱਪੀ ਪ੍ਰਭ ਤੇਰੋ ਨਾਮ ਤੁਝ ਬਿਨ ਦੂਜਾ ਕੋਈ ਨਾਹੀ ਸਭ ਤੇਰੋ ਖੇਲ ਤੁਝ ਮਹਿ ਸਮਾਹੀ ਜਿਉ ਭਾਵੈ ਤਿਉ ਰਾਖਿ ਲੀ ਸੁਖ ਨਾਨਕ ਪੂਰਾ ਗੁਰ ਮਿਲੇ ਬਸੰਤ ਮਹੱਲਾ ਪੰਜਵਾਂ ਪ੍ਰਭ ਪ੍ਰੀਤਮ ਮੇਰਾ ਸੰਗ ਰਾਈ ਜਿਸਹਿ ਦੇਖ ਹਉ ਜੀਵਾ ਮਾਈ ਜਾਂ ਕੈ ਸਿਮਰਨ ਦੁਖ ਨਾ ਹੋਈ ਕਰ ਦਇਆ ਮਲਾਵੋ ਤਿਸੈ ਮੋਹੀ ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ ਜੀਉ ਪ੍ਰਾਨ ਸਭ ਤੇਰਾ ਧਨ ਰਹਾਉ ਜਾਂ ਕੋ ਖੋਜਹਿ ਸੁਰ ਨਰ ਦੇਵ ਮਨ ਜਨ ਸੇਖ ਨਾ ਲਹਹਿ ਭੇਵ ਜਾਂ ਕੀ ਗਤ ਮਿਤ ਕਹੀ ਨਾ ਜਾਏ ਘਟ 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 ਰਹਿ ਆ ਸਮਾਏ ਜਾਂ ਕੇ ਭਗਤ ਆਨੰਦ ਮੈਂ ਜਾ ਕੇ ਭਗਤ ਕੋ ਨਾਹੀ ਖੈ ਜਾ ਕੇ ਭਗਤ ਕੋ ਨਾਹੀ ਪੈ ਜਾ ਕੇ ਭਗਤ ਕੋ ਸਦਾ ਜੈ ਕੌਣੇ ਉਪਮਾ ਤੇਰੀ ਕਹੀ ਜਾਏ ਸੁਖ ਦਾਤਾ ਪ੍ਰਭ ਰਹੇ ਹੋ ਸਮਾਏ ਨਾਨਕ ਜਾਚੈ ਏਕ ਦਾਨ ਕਰ ਕਿਰਪਾ ਮੋਹੇ ਦੇਹੋ ਨਾਮ ਬਸੰਤ ਮੁਹੱਲਾ ਪੰਜਵਾਂ ਮਿਲ ਪਾਣੀ ਜਿਉ ਹਰੇ ਬੂਟ ਸਾਧ ਸੰਗਤ ਤਿਉ ਹਉ ਮੈਂ ਛੂਟ ਜੈਸੀ ਦਾਸੀ ਧੀਰ ਮੀਰ ਤੈਸੇ ਉਧਾਰਨ ਗੁਰ ਹੈ ਪੀਰ ਤੁਮ ਦਾਤੇ ਪ੍ਰਭ ਦੇਨ ਹਾਰ निमुकन्नेमुकतेस नमष्कार राहु जसह परापत्त साध संग तिस जन लागा पार ब्रह्म रंग ते बंधन ते भय मुक्त भगत आरादह जोग जुगत नेत्र संतोषे दर्श पीख रसना गाए गुण अनेक तृष्णा बूजी गुरु प्रसाद मन अगानार रसह स्वाद ਸੇਵਕ ਲਾਗੋ ਚਰਨ ਸੇਵ ਆਦ ਪੁਰਖ ਅਪਰੰਪਰ ਦੇਵਾ ਸਗਲ ਉਦਾਹਰਨ ਤੇਰੋ ਨਾਮ ਨਾਨਕ ਪਾਇਓ ਇਹੋ ਨਿਧਾਨ ਬਸੰਤ ਮਹੱਲਾ ਪੰਜਵਾਂ ਤੁਮ ਬਾਡਦਾਤੇ ਦੇ ਰਹੇ ਜੀ ਪ੍ਰਾਣ ਮਹਿ ਰਵ ਰਹੇ ਦੀਨੇ ਸਗਲੇ ਭੋਜਨ ਖਾਨ ਮੋਹੇ ਨਿਰਗੁਨ ਇੱਕ ਗੁਣ ਨਾ ਜਾਣ ਹਉ ਕਛੂ ਨਾ ਜਾਣੂ ਤੇਰੀ ਸਾਰ ਤੂੰ ਕਰਗਤ ਮੇਰੀ ਪ੍ਰਭ ਦਿਆਰ ਰਹਾਉ ਜਾਪਨਾ ਤਾਪਨਾ ਕਰਮ ਕੀਤ ਆਵੈ ਨਾਹੀ ਕਸ਼ੂਰੀਤ ਮਨ ਮੈਂ ਰੱਖੋ ਆਸ ਏਕ ਨਾਮ ਤੇਰੇ ਕੀ ਤਰੋਂ ਟੀਕ ਸਰਬ ਕਲਾ ਪ੍ਰਭ ਤੁਮ ਪਰਬੀਨ ਅੰਤ ਨਾ ਪਾਵੈ ਜਲਹਿ ਮੀਨ ਅਗਮ ਅਗਮ ਊਚਾ ਤੇ ਊਚਾ ਹਮ ਤੋਰੇ ਤੁਮ ਬਹੁਤ ਊਚਾ ਜਿਨ ਤੂੰ ਧਿਆਇਆ ਸੀ ਗਨੀ ਜਿਨ ਤੂੰ ਪਾਇਆ ਸੀ ਧਨੀ ਜਿਨ ਤੂੰ ਸੇਵਿਆ ਸੁਖੀ ਸੀ ਸੰਤ ਸਰਣ ਨਾਨਕ ਪਰੇ ਬਸੰਤ ਮਹੱਲਾ ਪੰਜਵਾਂ ਤਿਸ ਤੂੰ ਸੇਵ ਜਿਨ ਤੂੰ ਕੀਆ ਤਿਸ ਅਰਾਧ ਜਿਨ ਜੀਉ ਦਿਆ ਤਿਸ ਕਾ ਚਾਕਰ ਹੋਏ ਫਿਰ ਦਾਨ ਨਾ ਲਾਗੇ ਤਿਸ ਕੀ ਕਰ ਪੋਤਦਾਰੀ ਫਿਰ ਦੁਖ ਨਾ ਲਾਗੇ ਏ ਵਡ ਭਾਗ ਹੋਏ ਜਿਸ ਪ੍ਰਾਣੀ ਸੋ ਪਾਏ ਇਹੋ ਪਦ ਨਿਰਬਾਣੀ ਰਹਾਉ ਦੂਜੀ ਸੇਵਾ ਜੀਵਨ ਬਿਰਥਾ ਕਛੂ ਨਾ ਹੋਈ ਹੈ ਪੂਰਨ ਅਰਥਾ ਮਾਨਸ ਸੇਵਾ ਖਰੀ ਦੋਹੇਲੀ ਸਾਧ ਕੀ ਸੇਵਾ ਸਦਾ ਸੁਹੇਲੀ ਜੇ ਲੋੜਹਿ ਸਦਾ ਸੁਖ ਪਾਈ ਸਾਧੂ ਸੰਗਤ ਗੁਰ ਹੈ ਬਤਾਈ ਹੂੰਹਾ ਜਪਿਐ ਕੇਵਲ ਨਾਮ ਸਾਧੂ ਸੰਗਤ ਪਾਰ ਗ੍ਰਾਮ ਸਗਲ ਤਤ ਮਹਿ ਤਤ ਗਿਆਨ ਸਰਬ ਧਿਆਨ ਮਹਿ ਏਕ ਧਿਆਨ ਹਰ ਕੀਰਤਨ ਮਹਿ ਊਤਮ ਧੁਨਾ ਨਾਨਕ ਗੁਰ ਮਿਲ ਗਾਏ ਗੁਨਾ ਬਸੰਤ ਮਹੱਲਾ 5 ਜਿਸ ਬੋਲਤ ਮੁਖ ਪਵਿੱਤ ਹੋਏ ਜਿਸ ਸਿਮਰਤ ਨਿਰਮਲ ਹੈ ਸੋਏ ਜਿਸ ਆਰਾਦੇ ਜਮ ਕਿਸ਼ਨਾ ਕਹੈ ਜਿਸ ਕੀ ਸੇਵਾ ਸਭ ਕਿਸ ਲਹਿ ਹਾਮ ਰਾਮ ਬੋਲ ਰਾਮ ਰਾਮ ਤਿਆਗੋ ਮਨ ਕੇ ਸਗਲ ਕਾਮ ਰਹਾਉ ਜਿਸ ਕੇ ਧਾਰੇ ਤਰਨ ਆਕਾਸ ਕਟ ਕਟ ਜਿਸ ਕਾ ਹੈ ਪ੍ਰਗਾਸ ਜਿਸ ਸਿਮਰਤ ਪਤ ਤਪਨੀਤ ਹੋਏ ਅੰਤ ਕਾਲ ਫਿਰ ਫਿਰ ਨਾ ਰੋਏ ਸਗਲ ਧਰਮ ਮਹਿ ਹੂ ਉਤਮ ਧਰਮ ਕਰਮ ਕਰ ਤੂਤ ਕੈ ਉਪਰ ਕਰਮ ਜਿਸ ਕੋ ਚਾਹੈ ਸੁਰ ਨਰ ਦੇਵ ਸੰਤ ਸਬਾ ਕੀ ਲਗੋ ਸੇਵ ਆਦ ਪੁਰਖ ਜਿਸ ਕੀ ਆਦਾਨ ਤਿਸ ਕੋ ਮਿਲੇ ਆਹਰ ਨਿਧਾਨ ਤਿਸ ਕੀ ਗਤ ਮਿਤ ਕਹੀ ਨਾ ਜਾਏ ਨਾਨਕ ਜਨ ਹਰ ਹਰ ਧਾਈ ਬਸੰਤ ਮਹੱਲਾ ਪੰਜਵਾਂ ਮਨ ਤਨ ਭੀਤਰ ਲਾਗੀ ਪਿਆਸ ਗੁਰਦਿਆਲ ਪੂਰੀ ਮੇਰੀ ਆਸ ਕੇਲੇ ਵਿਖ ਕਾਟੇ ਸਾਧ ਸੰਗ ਨਾਮ ਜਪਿਓ ਹਰ ਨਾਮ ਰੰਗ ਗੁਰ ਪ੍ਰਸਾਦ ਬਸੰਤ ਬਨਾ ਚਰਨ ਕਮਲ ਹਿਰਦੈ ਉਰਤਾਰੇ ਸਦਾ ਸਦਾ ਹਰ ਜਸ ਸੁਨਾ ਰਹਾਉ ਸਮਰੱਤ ਸੁਆਮੀ ਕਾਰਨ ਕਰਨ ਮੋਹਿ ਆਨਾਤ ਪ੍ਰਭ ਤੇਰੀ ਸਰਨ ਜੀ ਜੰਤ ਤੇਰੇ ਆਧਾਰ ਕਰ ਕਿਰਪਾ ਪ੍ਰਭ ਲੈ ਨਿਸਤਾਰ ਭਵ ਖੰਡਨ ਦੁਖ ਨਾਸ ਦੇਵ ਸੁਰ ਨਰ ਮੁਨ ਜਨਤਾ ਕੀ ਸੇਵ ਧਰਨ ਆਕਾਸ ਜਾ ਕੀ ਕਲਾ ਮਾਹੀ ਤੇਰਾ ਦੀਆ ਸਭ ਜੰਤ ਖਾਹੀ ਅੰਤਰ ਜਾਮੀ ਪ੍ਰਭ ਦਿਆਲ ਆਪਣੇ ਦਾਸ ਕੋ ਨਦਰ ਨਿਹਾਲ ਕਰ ਕਿਰਪਾ ਮੋਹਿ ਦੇਹੋ ਦਾਨ ਜਪ ਜੀਵੈ ਨਾਨਕ ਤੇਰੋ ਨਾਮ ਮਸੰਤ ਮਹੱਲਾ ਪੰਜਵਾਂ ਰਾਮ ਰੰਗ ਸਭ ਗਏ ਪਾਪ RAM JAPAT KASH NAHI SANTAAP GOVIND JAPAT SAB MITE ANDHER HAR SIMRAT KASH NAHI PHIR BASANTA HAMAR RAM RANG SANT JANA SYO SADA SANG RAHAU SANT JANI KIYA UPADES JAH GOVIND BHAGAT SO DHAN DES ਹਰ ਭਗਤ ਹੀਨ ਉਦਿਆਨ ਥਾਨ ਗੁਰ ਪ੍ਰਸਾਦ ਘਟ ਘਟ ਪਛਾਨ ਹਰ ਕੀਰਤਨ ਰਸ ਭੋਗ ਰੰਗ ਮਨ ਪਾਪ ਕਰਤ ਤੂੰ ਸਦਾ ਸੰਗ ਨਿਕਟ ਪੇਖ ਪ੍ਰਭ ਕਰਨ ਹਾਰ ਏਤ ਊਤ ਪ੍ਰਭ ਕਾਰਜ ਸਾਰ ਚਰਨ ਕਮਲ ਸਿਓ ਲੱਗੋ ਧਿਆਨ ਕਰ ਕਿਰਪਾ ਪ੍ਰਭ ਕੀਨੋ ਦਾਨ ਤੇਰਿਆਂ ਸੰਤ ਜਨਾ ਕੀ ਬਾੰਚੋਂ ਧੂਰ ਜਪੁ ਨਾਨਕ ਸੁਆਮੀ ਸਦ ਹਜੂਰ ਬਸੰਤ ਮਹੱਲਾ ਪੰਜਵਾਂ ਸਚ ਪਰਮੇਚਰ ਨਿਤ ਨਵਾ ਗੁਰ ਕਿਰਪਾ ਤੇ ਨਿਤ ਚਵਾ ਪ੍ਰਭ ਰਖਵਾਲੇ ਮਾਈ ਬਾਪ ਜਾਂ ਕੈ ਸਿਮਰਨ ਨਹੀਂ ਸੰਤਾਪ ਖਸਮ ਤੇ ਆਈ ਇਕ ਮਨ ਇਕ ਭਾਇ ਗੁਰ ਪੂਰੇ ਕੀ ਸਦਾ ਸਰਨਾਈ ਸਾਚੈ ਸਾਹਿਬ ਰਖਿਆ ਕੰਠ ਲਾਈ ਰਹਾਉ ਆਪਣੇ ਜਨ ਪ੍ਰਭ ਆਪ ਰੱਖੇ ਦੁਸ਼ਟ ਦੂਤ ਸਭ ਭ੍ਰਮ ਧੱਕੇ ਬਿਨ ਗੁਰ ਸਾਚੇ ਨਹੀਂ ਜਾਏ ਦੁਖ ਦੇਸ ਦਸੰਤਰ ਰਹੇ ਤਾਏ ਕਿਰਤ ਓਨਾ ਕਾ ਮਿਟਸ ਨਾਹੀ ਓਏ ਆਪਣਾ ਬੀਜ ਆਪ ਖਾਏ ਜਨ ਕਾ ਰਖਵਾ ਲਾ ਆਪ ਸੋਏ ਜਨ ਕੋ ਪਹੁੰਚ ਨਾ ਸਕ ਸਕੋਏ ਪ੍ਰਭ ਦਾਸ ਰੱਖੇ ਕਰ ਜਤਨੇ ਆਪ ਅਖੰਡ ਪੂਰਨ ਜਾ ਕੋ ਪ੍ਰਤਾਪ ਗੁਣ ਗੋਬਿੰਦ ਨਿਤ ਰਸਨ ਗਾਏ ਨਾਨਕ ਜੀ ਵੇ ਹਰ ਚਰਨ ਧਿਆਏ ਬਸੰਤ ਮਹੱਲਾ ਪੰਜਵਾਂ ਗੁਰ ਚਰਨ ਸਰੇ ਵਤ ਦੁੱਖ ਗਿਆ ਪਾਰ ਬ੍ਰਹਮ ਪ੍ਰਵ ਕਰੀ ਮਇਆ ਸਰਬ ਮਨੋਰਤ ਪੂਰਨ ਕਾਮ ਜਪ ਜੀਵੇ ਨਾਨਕ RAM ਨਾਮ ਸਾਰੁਤ ਸੁਹਾਵੀ ਜਿਤ ਹਰ ਕੀਤੇ ਆਵੇ ਬਿਨ ਸਤਿਗੁਰ ਦੀ ਸੇ ਬਿਲਾੰਤੀ ਸਾਖਤ ਫਿਰ ਫਿਰ ਆਵੇ ਜਾਵੇ ਰਹਾਉ ਸੇ ਤਨਵੰਤ ਜਿਨ ਹਰ ਪ੍ਰਭ ਰਾਸ ਕਾਮ ਕ੍ਰੋਧ ਗੁਰ ਸ਼ਬਦ ਨਾਸ ਭੈ ਬਿਨ ਸੇ ਨਿਰਭੈ ਪਦ ਪਾਇਆ ਗੁਰ ਮਿਲ ਨਾਨਕ ਖਸਮ ਧਿਆਇਆ ਸਾਧ ਸੰਗਤ ਪ੍ਰਭ ਕੀਓ ਨਿਵਾਸ ਹਰ ਜਪ ਜਪ ਹੋਈ ਪੂਰਨ ਆਸ ਜਲ ਤਲ ਮਹੀ ਹਲ ਰਵ ਰਹਿਆ ਗੁਰਮੇਲ ਨਾਨਕ ਹਰ ਹਰ ਕਹਿਆ ਅਸ਼ਟ ਸਿੱਧ ਨਵ ਨੇਦ ਇਹ ਕਰਮ ਪਰਾਪਤ ਜਿਸ ਨਾਮ ਦੇ ਪ੍ਰਭ ਜਪ ਜਪ ਜੀਵ ਹੈ ਤੇਰੇ ਦਾਸ ਗੁਰਮੇਲ ਨਾਨਕ ਕਮਲ ਪਰਗਾਸ ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਇੱਕ ਤੁਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਸਗਲ ਇੱਛਾ ਜਪ ਪੁੰਨੀਆਂ ਪ੍ਰਭ ਮੇਲੇ ਚਰੀ ਵਛੁਨੀਆਂ ਤਮਰਵੋ ਗੋਬਿੰਦੈ ਰਵਣ ਜੋਗ ਜਿਤ ਰਵੈ ਸੁਖ ਸਹਿਜ ਭੋਗ ਰਹਾਉ ਕਰ ਕਿਰਪਾ ਨਦਰ ਨਿਹਾਲਿਆ ਆਪਣਾ ਦਾਸ ਆਪ ਸੰਭਾਲਿਆ ਸੇਜ ਸੁਹਾਵੀ ਰਸ ਬਣੀ ਆਏ ਮਿਲੇ ਪ੍ਰਭ ਸੁਖ ਧਣੀ ਮੇਰਾ ਗੁਣ ਅਬ ਗੁਣ ਨਾ ਵਿਚਾਰਿਆ ਪ੍ਰਭ ਨਾਨਕ ਚਰਨ ਪੂਜਾਰਿਆ ਬਸੰਤ ਮਹੱਲਾ ਪੰਜਵਾਂ ਕਿਲ ਵਿਖੇ ਬਿਨ ਸੇ ਗਾਏ ਗੁਨਾ ਹਨ ਦਿਨ ਉਪਜੀ ਸਹਿਜ ਧੁਨਾ ਮਨ ਮੌਲਿਓ ਹਰ ਚਰਨ ਸੰਗ ਕਰ ਕਿਰਪਾ ਸਾਧੂ ਜਨ ਭੇਟੇ ਨਿਤ ਰਾਤੋ ਹਰ ਨਾਮ ਰੰਗ ਰਹਾਉ ਕਰ ਕਿਰਪਾ ਪ੍ਰਗਟੇ ਗੋਪਾਲ ਲੜ ਲਾਏ ਉਧਾਰੇ ਦੀਨ ਦਿਆਲ ਇਹ ਮਨ ਹੋਆ ਸਾਧ ਧੂਰ ਨਿਤ ਦੇਖੈ ਸੁਆਮੀ ਹਜੂਰ ਕਾਮ ਕ੍ਰੋਧ ਤ੍ਰਿਸ਼ਨਾ ਗਈ ਨਾਨਕ ਪ੍ਰਭ ਕਿਰਪਾ ਭਈ ਬਸੰਤ ਮਹੱਲਾ ਪੰਜਵਾਂ ਰੋਗ ਮਟਾਏ ਪ੍ਰਭੂ ਆਪ ਬਾਲ ਕਰਾਖੇ ਆਪਣੇ ਕਰਤਾ ਆਪ ਸਾਤ ਸਹਿਜ ਗ੍ਰਹਿ ਸਦ ਬਸੰਤ ਗੁਰਪੂਰੇ ਕੀ ਸਰਣੀ ਆਏ ਕਲਿਆਣ ਰੂਪ ਜਪ ਹਰ ਹਰ ਮੰਤ ਰਹਾਉ ਸੋਗ ਸੰਤਾਪ ਕੱਟੇ ਪ੍ਰਭ ਆਪ ਗੁਰੇ ਆਪਣੇ ਕੋ ਨਿਤ ਨਿਤ ਜਾਪ ਜੋ ਜਨ ਤੇਰਾ ਜਪੇ ਨਾਮ ਸਭ ਫਲ ਪਾਏ ਨਿਚਲ ਗੁਣ ਗਾਉ ਨਾਨਕ ਭਗਤਾ ਭਲੀ ਰੀਤ ਸੁਖ ਦਾਤਾ ਜਪ ਦੇ ਨੀਤ ਨੀਤ